ਸ਼ਾਨਦਾਰ ਨਤੀਜਿਆਂ ਲਈ ਮੰਨੇ ਜਾਂਦੇ ਐਕਸੈਲਸੀਅਰ ਕਨਵੈਂਟ ਹਾਈ ਸਕੂਲ ਵਿੱਚ ਅੱਜ ਉਸ ਵਕਤ ਮਾਹੌਲ ਜਸ਼ਨਾਂ ਭਰਿਆ ਹੋ ਗਿਆ, ਜਦੋਂ ਮੈਰਿਟ ਸੂਚੀ ਵਿੱਚ ਆਏ ਪੰਜ ਬੱਚੇ ਆਪਣੇ ਮਾਪਿਆਂ ਸਮੇਤ ਸਕੂਲ ਪੁੱਜੇ। ਉਨ੍ਹਾਂ ਪ੍ਰਿੰਸੀਪਲ ਪਰਮਜੀਤ ਕੌਰ ਦਾ ਅਸ਼ੀਰਵਾਦ ਲਿਆ। ਇਸ ਸਕੂਲ ਦੇ ਪੰਜ ਬੱਚੇ ਮੈਰਿਟ ਸੂਚੀ ਵਿੱਚ ਆਏ ਹਨ। ਬੱਚੇ ਅਤੇ ਮਾਪੇ ਖੁਸ਼ੀ ਵਿੱਚ ਖੀਵੇ ਸਨ। ਮੰਨਤ ਭਾਟੀਆ ਨੇ 650 ਵਿੱਚੋਂ 634 ਅੰਕ, ਤੁਸ਼ਾਸ਼ੂ ਅਗਰਵਾਲ ਨੇ 650 ਵਿੱਚੋਂ 630 ਅੰਕ, ਪ੍ਰਾਚੀ ਗੌੜ 650 ਵਿੱਚੋਂ 629, ਨਵਦੀਪ ਕੌਰ ਨੇ 650 ਵਿੱਚੋਂ 629 ਅੰਕ ਅਤੇ ਰਹਿਵੀਰ ਕੌਰ ਨੇ 650 ਵਿੱਚੋਂ 627 ਅੰਕ ਪ੍ਰਾਪਤ ਕੀਤੇ ਹਨ। ਇਸ ਖੁਸ਼ਮਈ ਮਾਹੌਲ ਵਿੱਚ ਪਰਮਜੀਤ ਕੌਰ ਪ੍ਰਿੰਸੀਪਲ ਨੇ ਬੱਚਿਆਂ ਅਤੇ ਮਾਪਿਆਂ ਨੂੰ ਵਧਾਈ ਦਿੱਤੀ। ਬੱਚਿਆਂ ਦਾ ਕਹਿਣਾ ਸੀ ਕਿ ਉਹ ਪ੍ਰਿੰਸੀਪਲ ਪਰਮਜੀਤ ਕੌਰ ਵੱਲੋਂ ਉਹਨਾਂ ਨੂੰ ਮੌਕੇ ਤੇ ਦਿੱਤੀ ਜਾਂਦੀ ਸੇਧ ਸਦਕਾ ਹੀ ਇਸ ਮੁਕਾਮ ਤੇ ਪੁੱਜੇ ਹਨ।
ਮੈਨੂੰ ਇਹ ਕਹਿੰਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਡੇ ਸਕੂਲ ਐਕਸੈਲਸੀਅਰ ਕਨਵੈਂਟ ਹਾਈ ਸਕੂਲ ਦੇ ਵਿੱਚੋਂ ਪੰਜ ਬੱਚੇ ਮੈਰਿਟ ਪੋਜੀਸ਼ਨ 'ਚ ਆਏ। ਸਾਡੀ ਜਿਹੜੀ ਇੱਕ ਵਿਦਿਆਰਥਣ ਮੰਨਤ ਭਾਟੀਆ, ਉਹ ਜ਼ਿਲ੍ਹੇ ਦੇ ਵਿੱਚੋਂ ਸੈਕੰਡ ਪੋਜੀਸ਼ਨ ਤੇ ਆਈ। ਅਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਬੱਚੇ ਅੱਛਿਆਂ ਤੋਂ ਅੱਛੀਆਂ ਪੋਜੀਸ਼ਨਾਂ ਪ੍ਰਾਪਤ ਕਰਦੇ ਰਹਿਣ ਤੇ ਅੱਗੇ ਨੂੰ ਵੀ ਇਹੀ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣੇ ਬੱਚਿਆਂ ਨੂੰ ਅੱਛੇ ਤੋਂ ਅੱਛਾ ਤਿਆਰ ਕਰਕੇ ਹੋਰ ਅੱਛੇ ਨੰਬਰ ਪ੍ਰਾਪਤ ਕਰ ਸਕੀਏ ਤੇ ਸਾਡਾ ਜਿਹੜਾ ਸਕੂਲ ਦਾ ਨਾਂ ਰੌਸ਼ਨ ਹੋਵੇ।
ਮੈਨੂੰ ਇਹ ਦੱਸਦੇ ਹੋਏ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਸਕੂਲ ਦੇ ਪੰਜ ਬੱਚੇ ਮੈਰਿਟ ਦੇ ਵਿੱਚ ਆਏ ਨੇ। ਹਮੇਸ਼ਾ ਅਸੀਂ ਮੈਰਿਟਾਂ ਦਿੰਦੇ ਆਏ ਹਾਂ ਤੇ ਅੱਗੇ ਵੀ ਇਸੇ ਤਰ੍ਹਾਂ ਦਿੰਦੇ ਰਹਾਂਗੇ। ਇਹ ਵੀ ਦੱਸਦੇ ਹੋਏ ਬੜਾ ਮੈਂ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿ ਸਾਡੇ ਸਕੂਲ ਦੀ ਲੜਕੀ ਮੰਨਤ ਭਾਟੀਆ, ਜੋ ਕਿ ਡਿਸਟ੍ਰਿਕਟ ਵਿੱਚੋਂ ਸੈਕੰਡ ਪੋਜੀਸ਼ਨ ਤੇ ਰਹੀ ਹੈ, ਉਸਨੇ ਬਹੁਤ ਹੀ ਸਾਡੇ ਸਕੂਲ ਦਾ ਨਾਮ ਉੱਚਾ ਕੀਤਾ ਹੈ। ਸਾਨੂੰ ਇਹੋ ਜਿਹੇ ਬੱਚਿਆਂ ਤੇ ਬਹੁਤ ਹੀ ਜ਼ਿਆਦਾ ਮਾਣ ਹੈ। ਹਰ ਸਾਲ ਅਸੀਂ ਮੈਰਿਟਸ ਦਿੰਦੇ ਆਏ ਹਾਂ ਤੇ ਦਿੰਦੇ ਰਹਾਂਗੇ। ਸਾਡਾ ਸਟਾਫ, ਸਾਡੇ ਪ੍ਰਿੰਸੀਪਲ ਮੈਡਮ, ਸਾਡੇ ਸਟੂਡੈਂਟਸ ਬਹੁਤ ਹੀ ਜ਼ਿਆਦਾ ਮਿਹਨਤੀ ਨੇ। ਪ੍ਰਿੰਸੀਪਲ ਮੈਡਮ ਦੀ ਸਹੀ ਗਾਈਡੈਂਸ ਦੇ ਨਾਲ ਤੇ ਸਟਾਫ ਦੀ ਮਿਹਨਤ ਦੇ ਨਾਲ ਅਸੀਂ ਲਗਾਤਾਰ ਬੱਚਿਆਂ ਨੂੰ ਮੈਰਿਟਸ ਵਿੱਚ ਲਿਆ ਰਹੇ ਹਾਂ। ਇਸ ਤੋਂ ਇਲਾਵਾ ਸਾਡੇ ਦੇਖੋ 35 ਸਟੂਡੈਂਟਸ ਅਪੀਅਰ ਹੋਏ ਸੀ 10th standard ਦੇ ਵਿੱਚ, ਉਹਨਾਂ ਨੇ ਜਿਹਨਾਂ ਨੇ ਐਗਜ਼ਾਮ ਦਿੱਤਾ, ਉਹਨਾਂ ਦੇ ਵਿੱਚੋਂ ਜਿਹੜੇ 17 ਬੱਚੇ ਨੇ ਉਹ 90% ਤੋਂ ਅਬਵ ਮਾਰਕਸ ਲੈ ਕੇ ਪਾਸ ਹੋਏ ਨੇ। ਬਹੁਤ ਹੀ ਜ਼ਿਆਦਾ ਮੈਂ ਮੁਬਾਰਕਬਾਦ ਦਿੰਦੀ ਹਾਂ ਸਾਰੇ ਪੇਰੈਂਟਸ ਨੂੰ, ਸਾਰੇ ਸਟਾਫ ਨੂੰ ਤੇ ਸਾਰੇ ਵਿਦਿਆਰਥੀਆਂ ਨੂੰ। ਬਹੁਤ ਜ਼ਿਆਦਾ thank you.
ਪੁਰਾਣੀਆਂ ਲੀਹਾਂ ਨੂੰ ਤੇ ਚੱਲਦੇ ਹੋਏ ਇਸ ਵਾਰ ਵੀ ਸਾਡੇ ਸਕੂਲ ਦੇ ਵਿੱਚ, ਜੋ ਕਿ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਸਾਡੇ ਸਕੂਲ ਦੀ ਮੰਨਤ ਭਾਟੀਆ ਸੈਕੰਡ ਪੋਜੀਸ਼ਨ ਤੇ ਰਹੀ ਆ। ਇਸ ਤੋਂ ਇਲਾਵਾ ਪੰਜ ਬੱਚੇ ਹੋਰ ਆ ਜੋ ਕਿ ਮੈਰਿਟ ਲਿਸਟ ਵਿੱਚ ਆਏ ਹਨ। ਸਾਡੇ ਸਕੂਲ ਦੇ ਵਿੱਚ ਸਿਰਫ ਇਸ ਵਾਰ ਹੀ ਨਹੀਂ ਪੰਜ ਬੱਚੇ ਮੈਰਿਟ 'ਚ ਆਏ, ਪਿਛਲੇ ਸਾਲਾਂ ਦੇ ਵਿੱਚ ਵੀ ਇਹ ਮੈਰਿਟ ਲਿਸਟ ਦੇ ਵਿੱਚ ਬੱਚੇ ਆਉਂਦੇ ਰਹੇ। ਇੱਕ ਸਾਲ ਤਾਂ ਸਾਡੇ ਸਕੂਲ 'ਚ ਨੌ ਬੱਚੇ ਮੈਰਿਟ ਲਿਸਟ ਤੇ ਆਏ ਸਨ। ਇਸ ਤਰ੍ਹਾਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਦੇ ਭਵਿੱਖ ਨੂੰ ਸਵਾਰਨ ਦੇ ਲਈ ਅਸੀਂ ਹੋਰ ਮਿਹਨਤ ਕਰਾਂਗੇ ਤਾਂ ਕਿ ਸਾਡੇ ਸਕੂਲ ਦਾ ਨਾਂ ਹੋਰ ਰੋਸ਼ਨ ਹੋਵੇ, ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਚੰਗੀ ਸੇਧ ਦੇ ਸਕਦੇ ਹਾਂ।
ਧੰਨਵਾਦ।
ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ ਜੀ, ਐਕਸੈਲਸੀਅਰ ਕਨਵੈਂਟ ਹਾਈ ਸਕੂਲ ਦਾ ਰਿਜ਼ਲਟ ਬਹੁਤ ਹੀ ਅੱਛਾ, ਬਹੁਤ ਹੀ ਵਧੀਆ। ਪੰਜ ਮੈਰਿਟਸ ਇਸ ਵਾਰੀ ਆਈਆਂ। ਹਮੇਸ਼ਾ ਦੀ ਤਰ੍ਹਾਂ ਹਰ ਇੱਕ ਸਾਲ ਇੱਥੇ ਮੈਰਿਟਸ ਆਉਂਦੀਆਂ ਤੇ ਇਸ ਵਾਰੀ ਪੰਜ ਮੈਰਿਟਸ, ਮੰਨਤ ਭਾਟੀਆ ਡਿਸਟ੍ਰਿਕਟ ਚੋਂ ਸੈਕੰਡ ਹੈ ਤੇ ਪ੍ਰਾਚੀ ਕੌਰ ਐਂਡ ਤੁਸ਼ਾਂਸ਼ੂ, ਨਵਨੀਤ ਕੌਰ ਤੇ ਰਹਿਵੀਰ ਕੌਰ, ਇਹ ਪੰਜ ਬੱਚੇ ਆ ਜਿਹੜੇ ਕਿ ਮੈਰਿਟ ਵਿੱਚ ਆਏ ਆ। ਤੇ ਬਾਕੀ ਵੀ ਬੱਚੇ, ਕਾਫੀ ਬੱਚੇ ਜਿਹੜੇ ਆ 90% ਤੋਂ ਅਬਵ ਆ ਤੇ 100% ਸਕੂਲ ਦਾ ਰਿਜ਼ਲਟ ਆ। ਇਹਦਾ ਸਾਰਾ ਜਿਹੜੇ ਸ਼੍ਰੇਅ ਆ ਜਿਹੜਾ ਵੀ ਉਹ ਬੱਚਿਆਂ ਦੀ ਮਿਹਨਤ, ਟੀਚਰਾਂ ਦੇ ਸਦਕੇ, ਸਾਡੇ ਪ੍ਰਿੰਸੀਪਲ ਮੈਡਮ ਦੀ ਗਾਈਡਲਾਈਨ ਨਾਲ ਅਸੀਂ ਇਹ ਚੀਜ਼ ਨੂੰ ਹਾਸਲ ਕਰ ਸਕਦੇ ਹਾਂ ਤੇ ਉਮੀਦ ਕਰਦੇ ਹਾਂ ਅਸੀਂ ਅੱਗੇ ਤੋਂ ਵੀ ਇਦਾਂ ਦੇ ਹੀ ਰਿਜ਼ਲਟ ਦੇਵਾਂਗੇ। Thank you ਜੀ।